ਅੱਜ ਬੜੇ ਸ਼ੌਕ ਪਰ ਸ਼ੋਰ ਦੀ ਗੱਲ ਹੈ ਕਿ ਸੰਜਾਰ ਮਿੱਤਨ ਸਿੰਘ ਜੀਤੀਆ ਨੂੰ ਇਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਹੈ ਜਿਸ ਤਰ੍ਹਾਂ ਕਿਸੇ ਵੱਡੇ ਆਤਮਾਕੀ ਨੂੰ ਕੀਤਾ ਜਾਂਦਾ ਹੈ ਜਿਹੜਾ ਉੱਥਾ ਭਗਵੰਤ ਨਾਨ ਫੇਲ ਹੋ ਚੁੱਕਿਆ ਭਗਵੰਤ ਮਾਨਾ ਦਾ ਪੰਜਾਬ ਦਾ ਕੋਲ ਮੰਤਰੀ ਕਾਬੂ ਦੀ ਸੇਵਾ ਕਰਕੇ ਪੰਜਾਬ ਨੂੰ ਕਰਦੇ ਹੈ ਵਿਕਰਮ ਸਿੰਘ ਜੀਤੀਆ ਦੀ ਬੁੱਝ ਤੋਂ ਐਡਾ ਡਰ ਰਿਹਾ ਹੈ ਜਿਹੜੇ ਕੋਈ ਵੱਡੇ ਕਿਸੇ ਅਤਵਾਦੀ ਤੋਂ ਡਰੀਦਾ ਪੰਜਾਬ ਸਰਕਾਰ ਦਾ ਕੱਪਾ ਸਮਾਜੀ ਲੋਕਾਂ ਨੂੰ ਘਰਾਂ ਚ ਰੈਸਟ ਕਰ ਲਿਆ ਹਰੇਕ ਲੀਡਰ ਦੇ ਘਰਾਂ ਚ ਪੁਲਸ ਕਿਹੜੇ ਮਾਰ ਲਈ ਹੈ ਸੋ ਪੰਜਾਬ ਸਰਕਾਰ ਨੇ ਅੱਜ ਛਾਉਣੀ ਬਣਾ ਪਈ ਇਥੋਂ ਲੈ ਕੇ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜਾਇਆ ਜਾ ਰਿਹਾ ਅਸੀਂ ਰੋਟੀ ਦੇ ਕੋਲ ਤੇ ਖੜ ਕੇ ਅਸੀਂ ਆਪਣਾ ਪ੍ਰਚਾਰ ਕਰ ਰਹੇ ਹਾਂ ਫੇਸ ਕਰਕੇ ਪੰਜਾਬ ਸਰਕਾਰ ਦਾ ਧੱਕਾ ਜਿਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਵਿਕਰਮ ਸਿੰਘ ਮਜੀਠੀਆ गुर्दाबाद मुशा गुर्दाबाद मुक्रम ते सोच ते नया विक्रम ते सोच ते नया